ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਗੱਲ ਕਰਦੇ ਹਾਂ ਜੋ ਤਰਨਤਾਰਨ ਜ਼ਿਲ੍ਹੇ ਵਿੱਚ ਸ਼ੋਅ ਮੈਚ ਹੋਇਆ ਕਬੱਡੀ ਦਾ ਰਾਜੋਕੇ ਪਿੰਡ ਵਿੱਚ। ਸੁਨੀਲ ਦੋਸਾਂਝਾਂ ਵਾਲੇ ਨੇ ਕਹਿੰਦੇ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਕੇ ਤੇ ਸਿਰੇ ਸਿਰੇ ਦੀਆਂ ਬਾਜ਼ੀਆਂ ਪਾਈਆਂ ਮੁੰਡੇ ਨੇ, ਪੁੱਠੀਆਂ ਬਾਜ਼ੀਆਂ ਪਾਤੀਆਂ ਅੱਜ ਤਾਂ। ਤਰਨਤਾਰਨ ਸਾਰਾ ਏਰੀਆ ਨੱਚਣ ਲਾਤਾ ਚੋਬਰ ਨੇ। ਕੱਦ ਭਾਵੇਂ ਛੋਟਾ ਤੇ ਪਰ ਦਿਲ ਬਹੁਤ ਵੱਡਾ ਚੋਬਰ ਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਖੇਡ ਮੁੰਡੇ ਦੀ। ਮੁੰਡਾ ਮਲੇਸ਼ੀਆ ਦੀ ਧਰਤੀ ਤੇ ਵੀ ਕਹਿੰਦੇ ਇਦਾਂ ਹੀ ਬਾਜ਼ੀਆਂ ਪਾ ਕੇ ਆਇਆ ਸਿਰਾ।
ਬਾਬੇ ਮੱਗੇ ਦਾ ਪੁੱਤਰ ਵੀ ਆ ਗਿਆ। ਆਹ ਛੋਟੇ ਜਿਹੇ ਕੱਦ 'ਚ ਨਿੱਲ ਮੇਰੇ ਮਿੱਤਰੋ। ਆਓ ਭਾਈ ਲੱਧੂ ਦੇ ਵਿਹੜੇ ਕਬੱਡੀ ਪੈ ਰਹੀ ਹੈ, ਐਕਸ਼ਨ ਹੋਣਗੇ। ਇਹ ਵੇਰੇ ਬੜਾ ਲਵਲੀ ਲਵਲੀ ਲਵਲੀ, ਇਹ ਹਾਂ ਇਹ ਹਾਂ ਇਹ ਹਾਂ, ਇੱਕ ਵਾਰੀ ਛਾਲ ਜੀ ਲਾ ਕੇ ਆ
ਏ ਆ ਇੱਥੇ ਆ ਵੀ ਨੌਜਵਾਨਾ।
ਆ ਸਾਡਾ ਚਹੇਤਾ ਫੇਰ ਆਣਿਆ। ਆ ਸੁਨੀਲ ਆ ਗਿਆ, ਆ ਸੁਨੀਲ ਆ ਗਿਆ। ਉਧਰ ਵੇਰੇ ਵਾਲਾ ਲਵਲੀ ਟਰੈਕਟਰਾਂ ਦਾ, ਲੰਡੀਆਂ ਜੀਪਾਂ ਦਾ ਜੇਤੂ। ਆਹ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ ਟਰੈਕਟਰ ਨਾਲ ਸਨਮਾਨਿਆ। ਇਹ ਕਾਰਜਾ ਮਸਤ ਕਰੀਆ ਚੰਨ ਮੰਦੇ ਪਿੰਡਾਂ ਦਾ। ਏ ਆਹ ਵੇਖੋ, ਆਹ ਵੇਖੋ, ਇਹ ਆਹ ਵੇਖੋ, ਟੱਕਰ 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 ਟੱਕਰ।
ਆਇਓ ਮੇਰੇ ਰੱਬਾ, ਇਹ ਆ ਇਹ ਆ ਆ ਬੂਟਾ ਜੀ, ਇੱਕ ਇੱਕ ਗੱਲ ਤਾਂ ਪੱਕੀ ਹੈ, ਕੋਈ ਗੱਲ ਨਹੀਂ।
ਇਹ ਆ ਇਹ ਆ ਇਹ ਆ ਵੱਲੋਂ ਇੱਕੀ ਹਜ਼ਾਰ ਨਾ ਐਦੀਆਂ ਕਹਿੰਦੇ ਰੇਡਾਂ ਦੁਨੀਆ ਦਾ ਦਿਲ ਜਿੱਤੀਆਂ ਰਾਣਿਆਂ ਸਾਹਮਣੇ।
ਏ ਦੁਸਾਂਧਾ ਵਾਲਾ ਸੁਨੀਲ, ਆਓ ਸੰਗਤ ਅਸ਼ ਅਸ਼ ਕਰ ਉੱਠੀ ਹੈ ਕਿ ਮੁੰਡੇ ਦਾ ਕੱਦ ਤਾਂ ਹੈ ਮੱਛੀ ਮੋਟਰ ਜਿੰਨਾ, ਪਰ ਸੁਨੀਲ ਬਾਰੀ ਏ ਇੱਥੇ ਰੱਖਾ ਆ ਵੱਜਦੀਆਂ ਛਾਲਾਂ ਰਾਜੋਕੇ ਦੀ ਧਰਤੀ ਤੇ ਗੁਰਵੀਰ।
ਰਾਜੋਕੇ ਦੀ ਧਰਤੀ।
ਦੋ ਨਹੀਂ ਤਿੰਨ ਹਜ਼ਾਰ
ਬਲਦੇਵ ਸਿੰਘ ਆੜਤੀਆ ਸਾਹਿਬ, ਮੇਲਾ ਗੂੰਜਦਾ ਵੇਖੋ। ਓਏ ਨਿੱਲ ਆਇਆ ਹੋਇਆ, ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ। ਉਂਝ ਲੰਘਦੇ ਆ ਲੋਕ ਭਾਵੇਂ ਲੱਖ ਨਹੀਂ, ਇਹ ਲੱਖਾਂ ਨਾਲੋਂ ਵੱਖ ਨੇ। ਆ ਸ਼ੁਕਰਾਨਾ ਕੀਤਾ ਬਾਬੇ ਦਾ।
ਲੈ ਵੀ ਇਹਨੇ ਇੱਕ ਬਾਰੀ ਪਾ ਕੇ ਜਵਾਨਾ ਏ ਆ ਹਾਂ ਹਾਂ ਵੀ ਜਵਾਨਾ ਦਿਲ ਲੁੱਟ ਗਿਆ ਮੁੰਡਾ, ਮੁੰਡਾ ਵਾਕਿਆ
ਲੈ ਵੀ ਬਲਦੇਵ ਬਾਈ, ਮੁੰਡੇ ਨੇ ਦਿਲ ਖੁਸ਼ ਕਰਤਾ।
ਏ ਮੁੰਡਾ ਫੇਰ ਆ ਗਿਆ।
ਓਏ ਦਿਲ ਵੇਖੋ, ਪਰੇ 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 ਪਰੇ, ਆ ਆ ਆ ਬੱਲੇ ਤੇਰੇ ਨਾਲੋਂ ਨੌਜਵਾਨਾ, ਮੇਲਾ ਲੁੱਟਦਾ, ਓ ਮੇਲਾ ਲੁੱਟਦਾ ਘਰਿਆਲਾ ਸਾਹਿਬ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।